ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂੰ ਦਲਹੀ।
ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ।
ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ।
ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ।
ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ। ਚੌਪਈ ਪਾਤਸ਼ਾਹੀ ਦਸਵੀਂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ। ਸਤਿਨਾਮ ਲੈ ਮਾਰਗ ਚਲਈ, ਤਾ ਕੋ ਕਾਲ ਨ ਕਬਹੂ ਦਲਹੀ।